ਗੁਰਾਇਆ ਚ ਵੱਧ ਰਹੀ ਟ੍ਰੈਫਿਕ ਦੀ ਸਮੱਸਿਆ ਨਾਲ ਰਾਹੀਰਾਂ ਨੂੰ ਕਾफी ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਜਿਸ ਨੂੰ ਹੱਲ ਕਰਨ ਲਈ ਥਾਣਾ ਮੁਖੀ ਗੁਰਾਇਆ ਐਸਐਚਓ ਸਿਕੰਦਰ ਸਿੰਘ ਬਿਰਕ ਨੇ ਬੜਾਪਿੰਡ ਰੋੜ ਦੇ ਦੁਕਾਨਦਾਰਾਂ ਤੇ ਰੇੜੀ ਵਾਲਿਆਂ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ ਮੀਟਿੰਗ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਬਿਰਕ ਨੇ ਕਿਹਾ ਕਿ ਅੱਜ ਬੜਾਪਿੰਡ ਰੋੜ ਦੇ ਸਾਰੇ ਦੁਕਾਨਦਾਰਾਂ ਨਾਲ ਮੀਟਿੰਗ ਕਰ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੀਆਂ ਦੁਕਾਨਾਂ ਦਾ ਸਮਾਨ ਆਪਣੀ ਹੱਦ ਦੇ ਅੰਦਰ ਰੱਖਣ ਅਤੇ ਜੋ ਵੀ ਬਾਹਰ ਰੇੜੀਆਂ ਲੱਗਦੀਆਂ ਹਨ ਉਹ ਵੀ ਨਾ ਲਗਾਈਆਂ ਜਾਣ ਤਾ ਜੋ ਬੜਾ ਪਿੰਡ ਰੋਡ ਤੇ ਹੋ ਰੇ ਟ੍ਰੈਫਿਕ ਜਾਮ ਦੀ ਸਮੱਸਿਆ ਦਾ ਹੱਲ ਕੀਤਾ ਜਾ ਸਕੇ ਉਹਨਾਂ ਰੇੜੀ ਵਾਲਿਆਂ ਨੂੰ ਵੀ ਅਪੀਲ ਕੀਤੀ ਕਿ ਉਹ ਆਪਣੀਆਂ ਰੇੜੀਆਂ ਦੁਕਾਨਾਂ ਬਾਹਰ ਤੋਂ ਹਟਾ ਕੇ ਦਾਣਾ ਮੰਡੀ ਗੁਰਿਆਚ ਲਗਾਉਣ ਉਹਨਾਂ ਦੁਕਾਨਦਾਰਾਂ ਨੂੰ ਕਿਹਾ ਕਿ ਉਹ ਆਪਣੀਆਂ ਦੁਕਾਨਾਂ ਦੇ ਬਾਹਰ ਇੱਕ ਸੀਸੀਟੀਵੀ ਕੈਮਰਾ ਤੇ ਇੱਕ ਲਾਈਟ ਵੀ ਲਾਜ਼ਮੀ ਲਗਾਉਣ ਉਧਰ ਬੜਾ ਪਿੰਡ ਰੋਡ ਐਸੋਸੀਏਸ਼ਨ ਦੇ ਪ੍ਰਧਾਨ ਧਰਮਵੀਰ ਬਿੱਲੂ ਕਾਉਂਸਲਰ ਮਨੋਜ ਗੋਗਣਾ ਨੇ ਦੱਸਿਆ ਕਿ ਅੱਜ ਐਸਐਚਓ ਗੁਰਿਆਣਾ ਨਾਲ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਮੀਟਿੰਗ ਹੋਈ ਹੈ ਜਿਸ ਵਿੱਚ ਉਹਨਾਂ ਲੋੜੀ ਤੱਕ ਦਾ ਸਮਾਂ ਮੰਗਿਆ ਹੈ ਉਸ ਤੋਂ ਬਾਅਦ ਸਭ ਕੁਝ ਇਨਵਿਨ ਲਾਗੂ ਕੀਤਾ ਜਾਵੇਗਾ ਅੱਜ ਗੁਰਾਇਆ ਅਸੋਸੀਏਸ਼ਨ ਦੀ ਇੱਕ ਬੜੀ ਵਿਸ਼ੇਸ਼ ਮੀਟਿੰਗ ਬੜਾ ਪਿੰਡ ਰੋਡ ਤੇ ਹੋਈ ਹੈ ਜਿਹਦੇ ਵਿੱਚ ਸਾਡੇ ਥਾਣਾ ਮੁਖੀ ਐਸਐਚਓ ਗੁਰਾਇਆ ਉਹਨਾਂ ਦੇ ਨਾਲ ਅੱਜ ਵਾਤਾਲਾਪ ਹੋਈ ਆ ਤੇ ਉਹਨਾਂ ਨੇ ਵੀ ਟ੍ਰੈਫਿਕ ਦੀ ਸਮੱਸਿਆ ਨੂੰ ਦੇਖ ਕੇ ਉਹਨੂੰ ਨਿਜਾਤ ਦਿਲਾਉਣ ਲਈ ਸਾਡੇ ਨਾਲ ਵਾਦਾ ਕੀਤਾ ਆ ਕੌਣ ਵਾਲੇ ਸਮੇਂ ਦੇ ਵਿੱਚ ਜਿੰਨੀ ਵੀ ਟ੍ਰੈਫਿਕ ਦੀ ਸਮੱਸਿਆ ਹੈਗੀ ਆ ਉਹਨਾਂ ਨੇ ਉਹਨੂੰ ਪੂਰਨ ਤੌਰ ਤੇ ਹੱਲ ਕਰਨ ਦਾ ਸਾਨੂੰ ਭਰੋਸਾ ਦਿੱਤਾ ਆ ਨਾਲ ਹੀ ਉਹਨਾਂ ਨੇ ਸਾਡੇ ਕੋਲੋਂ ਵੀ ਇੱਕ ਪ੍ਰੋਮਿਸ ਲਿਆ ਵੀ ਜਿਹੜੀਆਂ ਜਿਹੜੀਆਂ ਦੁਕਾਨਾਂ ਦੇ ਬਾਹਰ ਸਮਾਨ ਲੱਗਾ ਹੋਇਆ ਆ ਉਹ ਵੀ ਤੁਸੀਂ ਆਪਣੀਆਂ ਥੜੀਆਂ ਤੱਕ ਸੀਮਿਤ ਰੱਖੋ ਉਹਨਾਂ ਦੇ ਨਾਲ ਸਾਰੀ ਦੁਕਾਨਾਂ ਵਾਲਿਆਂ ਨੇ ਵੀ ਉਹਨਾਂ ਦੇ ਨਾਲ ਹਾਂ ਵਚਾ ਮਿਲਾ ਕੇ ਇਹਦੇ ਨਾਲ ਸਮਝੌਤਾ ਲਿਆ ਹੈਗਾ ਅਸੀਂ ਅਮੀਰ ਕਰਦੇ ਹਾਂ ਵੀ ਜਿੰਨੇ ਵੀ ਦੁਕਾਨਦਾਰ ਇੱਥੇ ਪਹੁੰਚੇ ਆ ਉਹ ਇਸ ਸੁਝਾਅ ਨੂੰ ਮੰਨ ਕੇ ਆਪਣੇ ਆਪ ਜਿੰਨਾ ਵੀ ਸਮਾਨ ਆ ਉਹ ਆਪਣੇ ਧਾਰੇ ਦੇ ਅੰਦਰ ਰੱਖਣਗੇ ਤਾਂ ਜੋ ਆਉਣ ਵਾਲਾ ਜਿਹੜਾ ਸਮਾਂ ਆ ਉਹ ਟ੍ਰੈਫਿਕ ਤੋਂ ਉਜਾਤ ਆਪਾਂ ਪਾ ਸਕੀਏ। ਔਰ ਬਾਕੀ ਆ ਆਪਣੇ ਆਪਣੇ ਨਾਲ ਦੀਆਂ ਦੁਕਾਨ ਵਾਲਿਆਂ ਨੂੰ ਵੀ ਇਹ ਵੀ ਨਾਲ ਦੱਸੋ ਵੀ ਆਪਾਂ ਵੀ ਉਹਨਾਂ ਦੇ ਨਾਲ ਸਹਿਯੋਗ ਕਰਕੇ ਔਰ ਕੈਮਰਾ ਜਿਹੜਾ ਕੈਮਰੇ ਦੀ ਜੋ ਵੀ ਪ੍ਰੋਵੀਜ਼ਨ ਹੈਗੀ ਆ ਹਰ ਦੁਕਾਨਦਾਰ ਆਪਣੇ ਦੁਕਾਨ ਦੇ ਮੂਹਰੇ ਇੱਕ ਇੱਕ ਕੈਮਰਾ ਔਰ ਇੱਕ ਇੱਕ ਲਾਈਟ ਜਿਹੜੀ ਆ ਉਹ ਪੁਖਤਾ ਲਾਊਗਾ ਜੀ। ਉਹ ਵੀ ਦੁਕਾਨਦਾਰਾਂ ਨੇ ਸਹਿਮਤੀ ਜਿਹੜੀ ਉਹਨਾਂ ਨਾਲ ਹੀ ਫੇਪਰ ਕਰਾਈ ਹੈ। ਫੋਨ ਵਾਲੇ 14 ਤਰੀਕ ਤੱਕ ਆਪਾਂ ਇਹ ਸਾਰਾ ਕੁਝ ਮੁਕੰਮਲ ਕਰਕੇ ਐਸਐਚਓ ਸਾਹਿਬ ਕੋਲ ਭਰਾਈਆਂ ਨੂੰ ਇਹਦੇ ਬਾਰੇ ਪੂਰਨ ਤੌਰ ਤੇ ਦੱਸਣਾ ਜੀ। ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਮਾਨਯੋਗ ਐਸਐਚਓ ਸਾਹਿਬ ਸਾਡੇ ਕੋਲ ਇਹਨਾਂ ਨੇ ਮਾਰਕੀਟ ਕਮੇਟੀ ਦੀ ਐਸੋਚਨ ਨਾਲ ਮੀਟਿੰਗ ਰੱਖੀ ਸੀ। ਜੋ ਅਸੀਂ ਸਾਰੇ ਦੁਕਾਨਦਾਰ 21 ਮੈਂਬਰੀ ਕਮੇਟੀ ਇਕੱਠੀ ਹੋਈ। ਇਹਨਾਂ ਨੇ ਜੋ ਜੋ ਸਾਨੂੰ ਸੁਝਾਅ ਦਿੱਤੇ ਅਸੀਂ ਸਾਰੀ ਕਮੇਟੀ ਨੇ ਪ੍ਰਵਾਨ ਕੀਤੇ। ਲੋਹੜੀ ਤੋਂ ਬਾਅਦ ਹਰ ਦੁਕਾਨਦਾਰ ਆਪਣਾ ਜਿੰਨਾ ਵੀ ਸਾਮਾਨ ਆ ਉਹ ਥੜੀ ਤੇ ਰੱਖ ਤੇ ਕੋਈ ਵੀ ਰੀੜੀ ਜਾਂ ਕੋਈ ਬੋਰਡ ਬਾਹਰ ਨਹੀਂ ਹੋਗਾ ਅਸੀਂ ਇਹਨਾਂ ਨੂੰ ਨਿਸ਼ਾਸ਼ਣ ਦਵਾਉਨੇ ਆ ਤੇ ਇਹ ਵੀ ਕਹਿੰਦੇ ਆ ਵੀ ਅਸੀਂ ਵੀ ਤੁਹਾਡੇ ਨਾਲ ਇਹਨਾਂ ਸਹਿਯੋਗ ਕਰਾਂਗੇ ਕਿਸੇ ਦਾ ਕੋਈ ਵੀ ਨਜਾਇਜ਼ ਕਿਸੇ ਨਾਲ ਧੱਕਾ ਨਹੀਂ ਕਰਾਂਗੇ ਜੈ ਹਾਂਜੀ ਨਾ ਅੱਜ ਦੀ ਮੀਟਿੰਗ ਦਾ ਸਟੋਰੀ ਅੱਜ ਗਰਾਇਆ ਸ਼ਹਿਰ ਦੀ ਜਿਹੜੀ ਮਾਰਕੀਟ ਐਸੋਸੀਏਸ਼ਨ ਆ ਉਹਨਾਂ ਦੇ ਮੈਂਬਰਾਂ ਦੀ ਔਰ ਜਿੰਨੇ ਵੀ ਦੁਕਾਨਦਾਰ ਸਾਡੇ ਭਾਈ ਨੇ ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਆਪਾਂ ਇੱਕ ਮੀਟਿੰਗ ਕੀਤੀ ਗਈ ਆ ਜੋ ਬਹੁਤ ਹੀ ਵਧੀਆ ਸਾਰਿਆਂ ਨੇ ਸਹਿਮਤੀ ਪ੍ਰਗਟਾਈ ਆ ਨੰਬਰ 1 ਤਾਂ ਜਿਹੜੀ ਟ੍ਰੈਫਿਕ ਦੀ ਸਮੱਸਿਆ ਬੜਾ ਪਿੰਡ ਰੋਡ ਤੇ ਬਹੁਤ ਤਕੜਾ ਜਾਮ ਲੱਗਦਾ ਆ ਲੋਕਾਂ ਨੂੰ ਕਾਫੀ ਜਿਹੜੀ ਪਰੇਸ਼ਾਨੀ ਹੋਂਦੀ ਆ ਆਵਾਜਾਈ ਦੇ ਵਿੱਚ ਦੂਜਾ ਚੋਰੀਆਂ ਚਾਰੀਆਂ ਅੱਜਕੱਲ ਕਾਫੀ ਹੋ ਰਹੀਆਂ ਨੇ ਜਿੰਨਾ ਸਬੰਧ ਦੇ ਵਿੱਚ ਅਸੀਂ ਸਾਰੇ ਦੁਕਾਨਦਾਰਾਂ ਨੂੰ ਅਵੇਅਰ ਕੀਤਾ ਆ ਔਰ ਲਾਈਟਿੰਗ ਸਿਸਟਮ ਔਰ ਕੈਮਰਾ ਸਿਸਟਮ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਉਹ ਵੱਧ ਤੋਂ ਵੱਧ ਜਿਹੜਾ ਉਹ ਲਾਉਣ ਤਾਂ ਕਿ ਜੇ ਜ਼ਿਆਦਾ ਲਾਈਟਿੰਗ ਹੋਏਗੀ ਤੇ ਚੋਰੀਆਂ ਜਿਹੜੀਆਂ ਉਹ ਘਟਣਗੀਆਂ ਕੋਈ ਮਾਰਾ ਬੰਦਾ ਵੇਖ ਕੇ ਲਾਈਟ ਦੇ ਵਿੱਚ ਫਰਕੇਗਾ ਨਹੀਂ ਤੇ ਇਹਨਾਂ ਸਾਰਿਆਂ ਨੇ ਸਹਿਮਤੀ ਪ੍ਰਗਟਾਈ ਆ ਵੀ ਅਸੀਂ ਜਿਹੜਾ ਆਪਣੇ ਟਰੈਫਿਕ ਦੀ ਸਮੱਸਿਆ ਉਹ ਜਿੰਨਾ ਇਹ ਸਮਾਨ ਆ ਉਹ ਥੜੀਆਂ ਦੇ ਅੰਦਰ ਰੱਖਾਂਗੇ ਔਰ ਬਾਕੀ ਜਗ੍ਹਾ ਹੀ ਖਾਲੀ ਕਰਾਂਗੇ ਔਰ ਜਿਹੜੇ ਰੇੜੀਆਂ ਵਾਲੇ ਨੇ ਬੰਦੇ ਉਹਨਾਂ ਨੂੰ ਆਪਾਂ ਕਹਿਤਾ ਕਿ ਤੁਸੀਂ ਸਾਰਿਆਂ ਸਲਾਹ ਦੇ ਨਾਲ ਵੀ ਤੁਸੀਂ ਇਹ ਤੋਂ ਸ਼ਿਫਟ ਕਰਕੇ ਜਿਹੜਾ ਉਹ ਆਪਣੇ ਦਾਣਾ ਮੰਡੀ ਵੱਲ ਲੈ ਜਾਣਗੇ ਤਾਂ ਕਿ ਜਗ੍ਹਾ ਖਾਲੀ ਹੋ ਜੇਗੀ ਜਿਹੜੀ ਟਰੈਫਿਕ ਦੀ ਸਮੱਸਿਆ ਉਹ ਆਪਣੀ ਜਿਹੜੀ ਉਹ ਸਹੀ ਹੋ ਜੇਗੀ ਕਿੰਨੇ ਤਰੀਕ ਤੱਕ ਦਾ ਸਮਾਂ ਦਿੱਤਾ ਇਹ ਇਹ ਸਾਰੀ ਮਾਰਕੀਟ ਨੇ ਲੋੜੀ ਤੋਂ ਅਗਲੇ ਦਿਨ ਤੱਕ ਸਮਾਂ ਲਿਆ ਵੀ ਲੋੜੀ ਤੋਂ ਅਗਲੇ ਦਿਨ ਸਾਰਾ ਇਹ ਕੰਮ ਹੋ ਜਾਏਗਾ ਤੇ ਇਹਨਾਂ ਨੇ ਵਾਅਦਾ ਕੀਤਾ ਕਿ ਲੋੜੀ ਤੱਕ ਦੇ ਸਾਰੇ ਇਹ ਕੰਮ ਜਿਹੜਾ ਇਹ ਕੰਪਲੀਟ ਕਰ ਦਾਂਗੇ ਸਾਰੇ ਸ਼ਹਿਰ ਵਸਣੋਂ ਕੋਈ ਇਹ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਆਪਾਂ ਸਾਰੇ ਹੀ ਰਲ ਮਿਲ ਕੇ ਜਿਹੜੀ ਟ੍ਰੈਕ ਦੀ ਸਮੱਸਿਆ ਨੂੰ ਹੱਲ ਕਰੀਏ ਔਰ ਜਿੰਨਾਂ ਤੱਕ ਮੇਰਾ ਮੈਸੇਜ ਨਹੀਂ ਪਹੁੰਚਿਆ ਉਹਨਾਂ ਨੂੰ ਮੈਂ ਆਪਣੇ ਪੱਤਰਕਾਰ ਵੀਰਾਂ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਦੂਜੇ ਪਾਸੇ ਜੋ ਹੈਗਾ ਲਾਈਨਾਂ ਤੋਂ ਦੂਜੀ ਪਾਸੇ ਦਾ ਉਹ ਵੀ ਇਦਾਂ ਹੀ ਕਰ ਲੈਣ ਕਿ ਆਪਣਾ ਸਮਾਨ ਜਿਹੜਾ ਉਹ ਥੜੀਆਂ ਦੇ ਅੰਦਰ ਕਰ ਲੈਣ ਕਿਸੇ ਦਾ ਕੋਈ ਸਮਾਨ ਬਾਹਰ ਨਹੀਂ ਹੋਣਾ ਚਾਹੀਦਾ ਔਰ ਕੋਈ ਵੀ ਰੈਡੀ ਰੋਡ ਦੇ ਉੱਤੇ ਨਹੀਂ ਲੱਗੀ ਹੋਣੀ ਚਾਹੀਦੀ ਦੁਕਾਨਾਂ ਦੇ ਬਾਹਰ ਉਹ ਆਪਣੇ ਅੰਦਰ ਕਰ ਲੈਣਗੇ ਸਾਰੇ ਥਲੀਆਂ ਦੇ ਅੰਦਰ ਕਰ ਲੈਣਗੇ ਉੱਥੋਂ ਹੀ ਸਾਰਾ ਕੋਈ ਨਜ਼ਰ ਆਏਗਾ